ਆਪਾਂ ਜਮਾਂ ਪਹਿਲਾ ਪਲੇਟਫਾਰਮ ਟਰੈਕਟਰ ਦੇ ਦੋ ਹਜ਼ਾਰ ਸੋਲਾਂ ਚ ਲਾਇਆ ਸੀ, ਉਹ ਤਾਂ ਮੰਨ ਲਓ ਵੀ ਆਪਣੇ ਪੂਰੇ ਪੰਜਾਬ ਦੇ ਵਿੱਚ ਕਿਸੇ ਮਿਸਤਰੀ ਨੇ ਹਲੇ ਲਾਇਆ ਹੀ ਨਹੀਂ ਹੋਣਾ ਹੈਗਾ ਜੀ। ਹੁਣ ਬਾਈ ਭਾਨੇ ਸਿੱਧੂ ਦਾ ਟਰੈਕਟਰ ਉਨਾਹਠ ਗਿਆਰਾਂ modification ਕਰਿਆ ਸੀਗਾ। ਪਲੇਟਫਾਰਮ ਲਾਇਆ ਜੀ, ਡਬਲ ਸਟੈਪ ਲਾਏ ਨੇਗੇ, ਪੂਰਾ ਫੁੱਲ ਹੈਵੀ ਮਟੀਰੀਅਲ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਹੀਟ ਗਾਰਡ ਆਪਣੇ ਸੀ ਐਨ ਸੀ ਕਟਿੰਗ ਕਰਾ ਕੇ ਉੱਪਰ ਪੰਜਾਬੀ ਦੇ ਅੱਖਰ ਕਢਵਾ ਕੇ ਲਾਏ ਹੋਏ ਨੇ, ਤੁਸੀਂ ਦੇਖ ਸਕਦੇ। ਫਰੰਟ ਵੀ ਵੱਡੇ ਪਾਏ ਨੇ ਜੀ, ਗਿਆਰਾਂ ਨੰਬਰ ਪਾਏ ਹੋਏ ਨੇ। ਇਹਦੇ ਵਿੱਚ ਬਾਈ ਦੀ ਡਿਮਾਂਡ ਸੀ, ਆਪਾਂ ਨੇ ਸਪਿਨਰ ਵੀ ਲਾਏ ਹੋਏ ਨੇਗੇ ਜੀ।
ਜੀ, ਸਪਿਨਰ ਲਾਇਆ ਹੋਇਆ
ਇੱਕ ਕੁਆਂਟਲ ਬੰਪਰ ਦਾ weight ਹੈਗਾ ਜੀ ਇਹਦਾ, ਤੇ ਕੁਆਂਟਲ ਹੀ ਥੱਲੇ ਆਪਾਂ ਨੇ ਇਹਦੇ weight ਪਾਏ ਹੋਏ ਨੇ ਜੀ।
ਜੀ। ਜਿਹੜੇ ਪਹਿਲੇ ਤਿੰਨ ਟਰੈਕਟਰ ਖੜੇ ਨੇ ਨਾ ਬਾਈ, ਅੰਮ੍ਰਿਤਸਰ ਸਭ ਤੋਂ ਆਏ ਨੇ, ਅਟਾਰੀ ਬਾਰਡਰ ਦੇ ਕੋਲ।
ਅਟਾਰੀ ਬਾਰਡਰ ਦੇ ਨੇੜੇ ਪਿੰਡ ਆਏ ਜੀ ਬਾਈਆਂ ਦਾ, ਅੰਮ੍ਰਿਤਸਰ ਤੋਂ ਵੀ ਸੱਠ ਕਿਲੋਮੀਟਰ ਅੱਗੇ ਦੱਸਦੇ ਨੇ ਬਾਈ।
ਜੀ ਜੀ
ਤਿੰਨ ਟਰੈਕਟਰ ਭੇਜੇ ਸੀ ਇਕੱਠੇ ਤੇ ਉਹ ਫਿਰ ਬਾਈ ਨੇ ਬਹੁਤ ਵਧੀਆ ਕੰਮ ਕੀਤਾ।
ਜੀ
ਟਰੈਕਟਰ ਹੁਣ ਤਿਆਰ ਖੜੇ ਨੇ ਇੱਥੇ।
ਜੀ ਬਾਈ।
ਉਹ ਅਸੀਂ ਸੋਚਿਆ ਸੀ, ਸਾਨੂੰ ਉਹ ਤੋਂ ਵੱਧ modification ਮਿਲੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਿੰਡ ਬੁਰਜਹਰੀ ਆਪਣੇ ਮਿੱਤਰ ਰਾਮਗੜੀਆ modification ਕੋਲੇ ਬਾਈ ਕੋਲੇ ਪਹੁੰਚੇ ਆ ਤੇ ਬਾਈ ਹੋਰੀ ਟਰੈਕਟਰਾਂ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਮੋਡੀਫਾਈ ਕਰਦੇ ਆ। ਜੋ ਵੀ ਜਿਵੇਂ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਡਿਮਾਂਡ ਹੁੰਦੀ ਆ ਵੀ ਯਾਰ ਸਾਨੂੰ ਆਹ ਚੀਜ਼ ਚਾਹੀਦੀ ਆ, ਸਾਨੂੰ ਆਹ ਅਲੱਗ ਚੀਜ਼ ਚਾਹੀਦੀ ਆ, ਤਾਂ ਬਾਈ ਹੋਰੀ ਉਸ ਤਰੀਕੇ ਨਾਲ ਸਾਰਾ ਹੀ ਮੋਡੀਫਾਈ ਕਰਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਚਾਰ ਟਰੈਕਟਰ ਤਾਂ ਬਾਈ ਹੋਰਾਂ ਦੇ ਜਿਹੜੇ ਹੁਣ ਤਿਆਰ ਨੇ, ਤੇ ਹੋਰ ਵੀ ਜਿਹੜੇ ਬਾਈ ਹੋਰਾਂ ਨੇ ਤਿਆਰ ਕੀਤੇ ਉਹ ਵਿੱਚ ਸ਼ਾਰਟ ਵੀ ਲਾਵਾਂਗੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣੀ ਫਰਮ ਦਾ ਨਾਮ ਦੱਸ ਦੀ ਤੇ ਪਿੰਡ ਦੱਸ ਦੀ ਕਿਹੜਾ।
ਰਾਮਗੜੀਆ modification ਹੈ ਜੀ ਆਪਣਾ।
ਜੀ
ਇੰਸਟਾ ਦੀ ਆਈਡੀ ਰਾਮਗੜੀਆ modification ਜ਼ੀਰੋ ਜ਼ੀਰੋ ਸੱਤ ਜੀ। ਪਿੰਡ ਆਪਣਾ ਬੁਰਜ ਹਰੀ, ਜਗਤਾਰ ਸਿੰਘ ਆਪਣਾ ਨਾਮ ਹੈਗਾ ਜੀ।
ਜੀ ਬਾਈ ਜੀ, ਜੇ ਕਹਿ ਦਈਏ ਨਾ ਟਰੈਕਟਰਾਂ ਦਾ ਕਰੇਜ਼ ਬਹੁਤ ਆ ਲੋਕਾਂ ਨੂੰ, ਉਹ ਗੱਡੀਆਂ ਵਾਂਗੂ ਸ਼ਿੰਗਾਰ ਕੇ ਰੱਖਦਾ ਹਰ ਕੋਈ।
ਹਾਂਜੀ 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 ਇਹ ਤਾਂ ਗੱਲ।
ਤੇ ਟਰੈਕਟਰਾਂ ਦੇ ਵਿੱਚ ਕਿੰਨਾ ਐਕਸਪੀਰੀਅੰਸ ਹੋ ਗਿਆ ਆਪ ਨੂੰ, ਕਿੰਨਾ ਟਾਈਮ ਹੋ ਗਿਆ ਜਿਹੜੇ ਆਪਾਂ ਮੋਡੀਫਾਈ ਕਰ ਰਹੇ ਹਾਂ ਤੇ ਕਿੰਨੇ ਕੁ ਟਰੈਕਟਰ ਕਰਤੇ ਹੁਣ ਤੱਕ?
ਆਪਾਂ ਜਮਾਂ ਪਹਿਲਾ ਪਲੇਟਫਾਰਮ ਟਰੈਕਟਰ ਦੇ ਦੋ ਹਜ਼ਾਰ ਸੋਲਾਂ ਚ ਲਾਇਆ ਸੀ, ਉਹ ਤਾਂ ਮੰਨ ਲਓ ਵੀ ਆਪਣੇ ਪੂਰੇ ਪੰਜਾਬ ਦੇ ਵਿੱਚ ਕਿਸੇ ਮਿਸਤਰੀ ਨੇ ਹਲੇ ਲਾਇਆ ਹੀ ਨਹੀਂ ਹੋਣਾ ਹੈਗਾ ਜੀ।
ਅੱਛਾ ਜੀ,
ਅਰਜਨ ਟਰੈਕਟਰ ਨੂੰ ਲਾਇਆ ਸੀ ਆਪਾਂ ਤਿਆਰ ਕਰਕੇ, ਉਹਨੂੰ ਸਰਹੰਦ ਭੇਜਿਆ ਸੀਗਾ। ਉਦੋਂ ਬਾਅਦ ਆਪਣੇ ਕੋਲੇ ਬਹੁਤ ਸਾਰੇ ਅਰਜਨ ਟਰੈਕਟਰ ਹੀ ਤਕਰੀਬਨ ਜ਼ਿਆਦਾ ਕਰੇ ਸੀ ਜੀ ਆਪਾਂ ਨੇ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਉਹਨੂੰ ਦੇਖ ਕੇ ਦੂਜੇ ਟਰੈਕਟਰ ਆਉਂਦੇ ਰਹੇ,
ਤੇ ਹੁਣ ਉਦੋਂ ਬਾਅਦ ਜੀ ਆਪਾਂ ਨੇ ਹੁਣ ਬਾਈ ਭਾਨੇ ਸਿੱਧੂ ਦਾ ਟਰੈਕਟਰ ਉਨਾਹਠ ਗਿਆਰਾਂ modification ਕਰਿਆ ਸੀਗਾ ਜੀ। ਉਹਦੇ ਟੂਰਨਾਮੈਂਟਾਂ ਦੇ ਇੱਕ ਦਸੰਬਰ ਨੂੰ ਦਿੱਤਾ ਸੀਗਾ ਉਹਨੂੰ, ਤੇ ਉਹਦੇ ਆਪਾਂ ਪਲੇਟਫਾਰਮ ਆਪਾਂ ਲਾਇਆ ਸੀਗਾ ਜੀ।
ਜਿਹੜਾ ਬਾਈ ਨੇ ਹੁਣ ਉੱਥੇ ਦਿੱਤਾ ਸੀ ਟੂਰਨਾਮੈਂਟ ਤੇ ਮੈਨੂੰ ਲੱਗਦਾ। ਜੀ
ਪੇਂਟ ਵਗੈਰਾ ਉਹਨੂੰ ਸੇਲਵਰਾ ਤੋਂ ਹੋਇਆ ਸੀਗਾ ਜੀ।
ਠੀਕ ਹੈ ਬਾਈ ਜੀ।
ਤੇ ਉਦੋਂ ਬਾਅਦ ਤਾਂ ਆਪਣੇ ਕੋਲੇ ਹੁਣ ਟਰੈਕਟਰਾਂ ਦੀ ਕੋਈ ਵਾਰੀ ਨਹੀਂ ਆਉਂਦੀ। ਘੱਟੋ ਘੱਟ ਵੀ ਤੀਹ ਪੈਂਤੀ ਦੇ ਕਰੀਬ ਆਪਣੇ ਟਰੈਕਟਰ ਦੇ ਪਲੇਟਫਾਰਮ ਲਾ ਚੁੱਕੇ ਆ ਜੀ।
ਜੀ
ਜਿਵੇਂ ਆਹ ਤੁਹਾਡੇ ਸਾਹਮਣੇ ਤਿਆਰ ਹੋਏ ਖੜੇ ਨੇ ਜੀ ਟਰੈਕਟਰ ਆਪਣੇ।
ਜੀ ਤੇ ਹਾਂਜੀ ਬਾਈ, ਸ਼ੁਰੂ ਕਰੀਏ ਪਹਿਲਾਂ ਆਇਸ਼ਰ ਤੋਂ ਆਪਾਂ। ਇਹਦੇ ਵਿੱਚ ਕੀ ਕੀ ਮੋਡੀਫਾਈ ਕੀਤਾ ਬਾਈ?
ਇਹਦੇ ਜਿਵੇਂ ਆਪਾਂ ਪਲੇਟਫਾਰਮ ਲਾਇਆ ਜੀ, ਡਬਲ ਸਟੈਪ ਲਾਏ ਨੇਗੇ, ਪੂਰਾ ਫੁੱਲ ਹੈਵੀ ਮਟੀਰੀਅਲ ਲੱਗਿਆ ਹੋਇਆ ਜੀ।
ਠੀਕ ਹੈ ਜੀ,
ਹੀਟ ਗਾਰਡ ਆਪਣੇ ਸੀ ਐਨ ਸੀ ਕਟਿੰਗ ਕਰਾ ਕੇ ਉੱਪਰ ਪੰਜਾਬੀ ਦੇ ਅੱਖਰ ਕਢਵਾ ਕੇ ਲਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋਗੇ ਜੀ।
ਠੀਕ ਹੈ ਬਾਈ ਜੀ।
ਜਿਵੇਂ ਮਗਰਾਟ ਕਵਰ ਕਰਕੇ ਜੀ, ਮਗਰਾਟ ਨੂੰ ਕਵਰ ਇਸ ਵਾਸਤੇ ਕਰਿਆ ਜੀ, ਪਲੇਟਫਾਰਮ ਦੇ ਉੱਪਰ ਗਾਰਾ ਮਾਰਦਾ ਜੀ, ਕਿਉਂ ਜੇ ਇਹਨੂੰ ਇਦਾਂ ਹੀ ਛੱਡ ਦਾਂਗੇ ਪਲੇਟਫਾਰਮ ਬਾਹਰ ਨੂੰ ਚੌੜਾ ਹੋ ਜਾਂਦਾ ਜੀ, ਤਾਂ ਜਦੋਂ ਹੁਣ ਟਾਇਰ ਚੱਲੂਗਾ ਜੀ ਉੱਪਰ ਗਾਰਾ ਮਾਰੂਗਾ ਜੀ।
ਜੀ ਉਹ ਟਾਇਰੇ ਤੇ ਗਾਰਾ ਮਾਰਦੇ ਹੈਗੇ।
ਹਾਂਜੀ ਹਾਂਜੀ ਇਹਦਾ ਕਰਕੇ ਆਪਾਂ ਮਗਰਾਟ ਨੂੰ ਵੀ ਕਵਰ ਕਰਿਆ ਹੈਗਾ ਜੀ।
ਠੀਕ ਹੈ ਜੀ। ਜੀ
ਜਿਵੇਂ ਫਰੰਟ ਵੀ ਵੱਡੇ ਪਾਏ ਨੇ ਜੀ, ਗਿਆਰਾਂ ਨੰਬਰ ਪਾਏ ਹੋਏ ਨੇ। ਇਹਦੇ ਵਿੱਚ ਬਾਈ ਦੀ ਡਿਮਾਂਡ ਸੀ, ਆਪਾਂ ਨੇ ਸਪਿਨਰ ਵੀ ਲਾਏ ਹੋਏ ਨੇਗੇ ਜੀ।
ਜੀ। ਸਪਿਨਰ ਲਾਇਆ ਹੋਇਆ ਇਹ ਅਲੱਗ ਘੁੰਮਦਾ ਬਾਈ ਟਾਇਰ ਤੋਂ ਹਨਾ ਇਹ ਤਾਂ ਜੀ।
ਹਾਂਜੀ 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 ਅਲੱਗ ਘੁੰਮਦਾ ਹੈਗਾ ਜੀ।
ਲਓ ਵੀ ਮਿੱਤਰੋ, ਇਹ ਵੀ ਬਹੁਤ ਇੱਕ ਟ੍ਰੈਂਡਿੰਗ ਚੀਜ਼ ਹੈ ਨਾ ਅੱਜ ਕੱਲ੍ਹ ਜੀ।
ਜਿਵੇਂ ਬੰਪਰ ਆਪਾਂ ਨੇ ਲਾਇਆ ਜੀ, ਇੱਕ ਕੁਆਂਟਲ ਬੰਪਰ ਦਾ weight ਹੈਗਾ ਜੀ ਇਹਦਾ, ਤੇ ਕੁਆਂਟਲ ਹੀ ਥੱਲੇ ਆਪਾਂ ਨੇ ਇਹਦੇ weight ਪਾਏ ਹੋਏ ਨੇ ਜੀ।
ਜੀ ਠੀਕ ਹੈ ਜੀ। ਦੋ ਕੁਇੰਟਲ weight ਆਪਾਂ ਮੂਹਰੇ ਲਾਇਆ ਹੈਗਾ ਬੰਪਰ ਦੇ ਵਿੱਚ।
ਦੋ ਕੁਆਂਟਲ weight ਲਾਇਆ, ਜਿਵੇਂ ਸੁਪਰ ਸੀਡਰ ਵਗੈਰਾ ਦੇ ਚਲਾਉਣਾ ਹੈਗਾ ਵੀ ਕੋਈ ਐ ਵੀ ਟਰੈਕਟਰ ਖੜਾ ਘੱਟ ਹੁੰਦਾ ਹੈਗਾ। ਜਿਵੇਂ ਵੱਡੀਆਂ ਲਾਈਟਾਂ ਲਾਈਆਂ ਨੇ ਜੀ, ਥੱਲੇ ਐਲ ਈ ਡੀ ਲਾਈਟਾਂ ਲਾਈਆਂ ਵੀਆਂ ਨੇਗੀਆਂ, ਵਧੀਆ ਕੁਆਲਿਟੀ ਦੀਆਂ ਲਾਈਟਾਂ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਥੱਲੇ ਵੀ ਐਲ ਈ ਡੀ ਲੱਗੀਆਂ ਹੋਈਆਂ ਨੇ ਜੀ।
ਹਾਂਜੀ ਹਾਂਜੀ।
ਜੀ ਬਾਈ,
ਟ੍ਰੇਨ ਵਾਲਾ ਆਪਾਂ ਨੇ ਹਾਰਨ ਲਾਇਆ ਜੀ ਇਹਦੇ, ਮਾਰ ਕੇ ਦਿਖਾਓ ਜੀ ਹਾਰਨ।
ਹਾਰਨ ਮਾਰ ਕੇ ਦਿਖਾ ਦੇ ਬਾਈ ਇੱਕ ਵਾਰ ਜੀ। ਲਓ ਵੀ ਮਿੱਤਰੋ, ਜਾਂਦਾ ਦੂਰ ਤੱਕ ਕਹਿੰਦੇ ਹੁੰਦੇ ਆ। ਟਾਇਰ ਦੇਖੋ ਤੁਸੀਂ, ਟਾਇਰ ਕਿੰਨਾ ਵੱਡਾ ਹਨਾ, ਚੌੜਾ ਬਾਈ।
ਟਾਇਰ ਗਿਆਰਾਂ ਨੰਬਰ ਟਾਇਰ ਹੈ ਜੀ, ਗਿਆਰਾਂ ਨੰਬਰ ਇਸ ਲਾਈਨ ਦੇ ਵਿੱਚ ਮਿਲਿਆ ਨਹੀਂ ਸੀ, ਆਪਾਂ ਨੇ ਬਾਈਆਂ ਨੂੰ ਮੰਗਾ ਕੇ ਲਾਇਆ। ਬਾਈ ਕਹਿੰਦੇ ਸਪੈਸ਼ਲੀ ਗਿਆਰਾਂ ਨੰਬਰ ਹੀ ਪਾਉਣਾ ਜੀ ਆਪਾਂ ਨੇ। ਪਹਿਲਾਂ ਵੈਸੇ ਦਸ ਨੰਬਰ ਟਾਇਰ ਲੱਗੇ, ਫੁੱਲ ਹੈਵੀ ਆਪਣੇ ਰਿਮ ਨੇ ਗਏ ਜੀ।
ਠੀਕ ਹੈ ਜੀ।
ਇਹ
ਜੀ ਇੱਕ ਚੀਜ਼ ਦੋਸਤੋ ਇੱਥੇ ਹੋਰ ਵੀ ਖਾਸ ਦੱਸ ਦਈਏ, ਜਿਹੜੇ ਪਹਿਲੇ ਤਿੰਨ ਟਰੈਕਟਰ ਖੜੇ ਨੇ ਨਾ ਬਾਈ, ਅੰਮ੍ਰਿਤਸਰ ਸਭ ਤੋਂ ਆਏ ਨੇ, ਅਟਾਰੀ ਬਾਰਡਰ ਦੇ ਕੋਲ ਜੀ।
ਅਟਾਰੀ ਬਾਰਡਰ ਦੇ ਨੇੜੇ ਪਿੰਡ ਆਇਆ ਜੀ ਬਾਈਆਂ ਦਾ, ਅੰਮ੍ਰਿਤਸਰ ਤੋਂ ਵੀ ਸੱਠ ਕਿਲੋਮੀਟਰ ਅੱਗੇ ਦੱਸਦੇ ਨੇ ਬਾਈ।
ਜੀ
ਜਿਵੇਂ ਇਹ ਮਗਰਾਟਾਂ ਉੱਪਰ ਆਪਣੇ ਡੰਡੇ ਲਾਏ ਨੇ, ਲੇਜ਼ਰ ਕਟਿੰਗ ਕਰੀ ਹੈ, ਬਾਈ ਦਾ ਗੋਤ ਲਿਖਾਇਆ ਜੀ ਮਾਨ ਫਾਰਮ।
ਮਾਨ ਫਾਰਮ ਜੀ।
ਇਹ ਛਤਰੀ ਡਾਊਨ ਸੀਲਿੰਗ ਕਰੀ ਹੈ ਜੀ, ਓਵਲ ਸਪੀਕਰ ਲਵਾ ਕੇ ਦਿੱਤੇ ਆ, ਪੇਟੀ ਨੂੰ ਚਾਰੇ ਪਾਸੋਂ ਕਵਰ ਕਰਿਆ, ਛਤਰੀ ਨਵੀਂ ਲੱਗੀ ਹੈ ਜੀ।
ਜੀ ਠੀਕ ਹੈ। ਇਹ ਸਪੀਕਰਾਂ ਦਾ ਸਾਰਾ ਕੰਮ ਇਹ ਵੀ ਆਪਾਂ ਹੀ ਕਰਦੇ ਹਾਂ ਬਾਈ ਨਾਲ।
ਇਹ ਆਪਾਂ ਕਰਵਾ ਕੇ ਦਿੱਤਾ ਜੀ ਸਾਰਾ। ਬਾਈ ਕਹਿੰਦੇ ਇਸ ਤਾਂ ਇੱਥੇ ਛੱਡ ਕੇ ਜਾਣਾ ਜੀ, ਕਹਿੰਦੇ ਜਿਹੜੋਂ ਜਿਹੜਾ ਕੰਮ ਕਰਾਉਣਾ ਤੁਸੀਂ ਆਪ ਹੀ ਕਰਵਾ ਕੇ ਦੇਣਾ ਹੈਗਾ ਜੀ।
ਠੀਕ ਆ, ਠੀਕ ਹੈ, ਠੀਕ ਹੈ ਜੀ। ਤੇ ਲਓ ਵੀ ਮਿੱਤਰੋ, ਦੱਸੋ ਕੀ ਰਿਪੋਰਟ ਹੈਗੀ ਅਕਸਰ ਦੀ।
ਵੱਡੇ ਚੱਕਿਆਂ ਦੇ ਵਿੱਚ ਵੀ ਆਪਾਂ ਨੇ ਡਬਲ ਸਪਿਨਰ ਲੱਗੇ ਹੋਏ ਨੇ ਜੀ।
ਠੀਕ ਹੈ ਜੀ। ਇਹ ਦੋ
ਇਹ ਵੀ ਆਪਾਂ ਖੁਦ ਆਪਾਂ ਹੱਥੀਂ ਤਿਆਰ ਕਰਦੇ ਹਾਂ ਜੀ।
ਇਹ ਹੱਥੀਂ ਤਿਆਰ ਕਰਦੇ ਸੀ ਐਨ ਸੀ ਨਾਲ ਕਟਿੰਗ ਕਰਾ ਕੇ।
ਹਾਂਜੀ ਹਾਂਜੀ, ਸੀ ਐਨ ਸੀ ਕਟਿੰਗ ਕਰਾ ਕੇ ਬਾਕੀ ਸਾਰਾ ਮਟੀਰੀਅਲ ਆਪਾਂ ਆਪ ਹੀ ਤਿਆਰ ਕਰਦੇ ਹਾਂ, ਹੱਬਾਂ ਵਗੈਰਾ ਜਿਹੜੀਆਂ ਵੀ ਹੈਗੀਆਂ ਨੇਗੀਆਂ।
ਠੀਕ ਆ ਬਾਈ ਜੀ। ਤੇ ਬਾਈ ਜੀ ਕਿੰਨਾ ਕੁ ਟਾਈਮ ਲੱਗ ਜਾਂਦਾ ਮਤਲਬ ਜੇ ਆਪਾਂ ਗੱਲ ਕਰੀਏ ਇੱਕ ਟਰੈਕਟਰ ਦੀ?
ਇੱਕ ਟਰੈਕਟਰ ਦੇ ਤਕਰੀਬਨ ਲੱਗ ਜਾਂਦੇ ਆ ਜੀ ਪੰਦਰਾਂ ਕੁ ਦਿਨਾਂ ਦੇ, ਦਸ ਤੋਂ ਪੰਦਰਾਂ ਦਿਨ ਮੰਨ ਕੇ ਚੱਲੀਏ ਜੀ। ਫਿਰ ਅਗਲੇ ਦੇ ਕੰਮ ਦੀ ਚੁਆਇਸ ਹੈ ਜੀ। ਹੁਣ ਮੰਨ ਲਓ ਕਿੰਨਾ ਕੰਮ ਕਰਾਉਣਾ, ਜਿਵੇਂ ਥੋੜ੍ਹਾ ਕੰਮ ਕਰਾਉਣਾ ਥੋੜ੍ਹਾ ਟਾਈਮ ਲੱਗਦਾ ਜੀ, ਜ਼ਿਆਦਾ ਕੰਮ ਕਰਾਉਣਾ ਜੀ ਜ਼ਿਆਦਾ ਟਾਈਮ ਲੱਗ ਜਾਂਦਾ ਹੈਗਾ ਜੀ।
ਠੀਕ ਹੈ ਜੀ, ਜਿਵੇਂ ਮਤਲਬ ਬੰਦੇ ਦਾ ਸ਼ੌਂਕ ਹੈ ਉਸ ਹਿਸਾਬ ਨਾਲ।
ਹਾਂਜੀ ਹਾਂਜੀ, ਸ਼ੌਂਕ ਦੇ ਹਿਸਾਬ ਨਾਲ ਐ ਵੀ ਜਿਹੜੇ ਹਿਸਾਬ ਦਾ ਕੰਮ ਕਰਾਉਂਦਾ ਉਸ ਹਿਸਾਬ ਦਾ ਟਾਈਮ ਲੱਗ ਜਾਂਦਾ ਹੈਗਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਦੋ ਨੰਬਰ ਤੇ ਹੈਗਾ ਸੋਨਾਲੀਕਾ
ਸੋਨਾਲੀਕਾ ਹੈਗਾ ਜੀ, ਇਹਦੇ ਵੀ ਆਪਾਂ ਪਲੇਟਫਾਰਮ ਲਾਇਆ ਜੀ,
ਜੀ।
ਪਲੇਟਫਾਰਮ ਲਾਇਆ, ਮਗਰਾਟ ਕਵਰ ਕਰਿਆ ਜੀ, ਡਾਊਨ ਸੀਲਿੰਗ ਕਰੀ ਹੈ, ਛਤਰੀ ਨਵੀਂ ਲੱਗੀ ਹੈ ਜੀ। ਇਸ ਇਹ ਸਟੀਅਰਿੰਗ ਵੀ ਆਪਾਂ ਨੇ ਬਾਈਆਂ ਦੀ ਚੁਆਇਸ ਤੇ ਛੋਟੇ ਛੋਟੇ ਸਾਈਜ਼ ਦੇ ਵਿੱਚ ਲਵਾਏ ਨੇ ਬਾਈਆਂ ਦੀ ਚੁਆਇਸ, ਕਹਿੰਦੇ ਸਟੀਅਰਿੰਗ ਅਸੀਂ ਚੇਂਜ ਕਰਨੇ ਨੇਗੇ।
ਠੀਕ ਹੈ ਬਾਈ ਜੀ। ਅੱਛਾ, ਛੋਟਾ ਰੱਖਿਆ ਹੈ ਨਾ ਬਾਈ, ਉੱਪਰ ਚੜ੍ਹ ਕੇ ਨਾ ਇਹਦਾ ਬਾਅਦ ਚ ਸ਼ਾਟ ਲੈ ਲਿਓ ਜੀ ਬਾਈ।
ਤੇ ਇਹਦੇ ਵੀ ਟਾਇਰ ਚੇਂਜ ਕਰੇ ਨੇ ਜੀ, ਨਾਲ ਫੁੱਲ ਹੈਵੀ ਰਿਮ ਲਾਏ ਨੇ ਜੀ ਚੇਂਜ ਕਰਕੇ।
ਜੀ
ਬੰਪਰ ਲੱਗਿਆ, ਇਹਦੇ ਵੀ ਟ੍ਰੇਨ ਵਾਲਾ ਹਾਰਨ ਲੱਗਿਆ ਪਿਆ ਜੀ।
ਠੀਕ ਹੈ ਜੀ,
ਵੱਡੀਆਂ ਲਾਈਟਾਂ ਲੱਗੀਆਂ ਨੇ, ਥੱਲੇ ਐਲ ਈ ਡੀ ਲਾਈਟਾਂ ਲੱਗੀਆਂ, ਬੰਪਰ ਕੁਆਂਟਲ weight ਦਾ ਇਹਦਾ ਬੰਪਰ ਲੱਗਿਆ ਹੈਗਾ ਜੀ ਆਪਣਾ।
ਠੀਕ ਹੈ ਜੀ। ਇਹ 'ਚ ਵੇਟ ਨੂੰ ਲਾਇਆ ਹੋਇਆ ਕੁਆਂਟਲ ਇਹ ਮੂਹਰੇ ਆ ਗਿਆ ਇਹ 'ਚ ਬੰਪਰ 'ਚ ਹਨਾ।
ਹਾਂਜੀ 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 ਹਾਂਜੀ
ਠੀਕ ਆ ਬਾਈ ਜੀ। ਇੱਧਰ ਵੀ ਵਧੀਆ ਉਹੀ ਚੀਜ਼ ਇੱਧਰ ਵੀ ਹੈ ਨਾ ਬਾਈ
ਹਾਂਜੀ ਹਾਂਜੀ ਹੀਟ ਗਾਰਡ ਸੀ ਐਨ ਸੀ ਕਟਿੰਗ ਦਾ ਲੱਗਿਆ ਹੋਇਆ ਹੈਗਾ ਜੀ।
ਜੀ। ਜੀ ਬਾਈ
ਇੰਡੀਕੇਟਰ ਚੇਂਜ ਕਰੇ, ਓਰੀਜਨਲ ਹਾਈਲਕਸ ਕੰਪਨੀ ਦੇ ਇੰਡੀਕੇਟਰ ਲਾਏ ਨੇ ਜੀ ਆਪਾਂ। ਸਾਰਾ ਕੰਮ ਹੀ ਇੱਕ ਨੰਬਰ ਹੀ ਕਰਿਆ ਜੀ, ਐ ਮੰਨ ਕੇ ਚੱਲੀਏ।
ਜੀ। ਤੇ ਬਾਈ ਜੇ ਪੇਂਟ ਪੂੰਟ ਵਾਲਾ ਕੋਈ ਹੁੰਦਾ ਨਾਲ ਕੋਈ ਹੁੰਦੀ ਉਹ ਵੀ ਕਰਵਾ ਕੇ ਦੇ ਦੇਣੇ।
ਸਾਰਾ A to Z A to Z ਆਪਾਂ ਸਾਰਾ ਕੰਮ ਇੱਕ ਥਾਂ ਹੀ ਮਿਲੂਗਾ ਜੀ, ਵਿੱਚੇ ਪੇਂਟ ਦੇ ਲਾ ਕੇ।
ਠੀਕ ਹੈ ਜੀ। ਮੰਨ ਚਾਹੇ ਆਪਾਂ ਕੋਈ ਵੀ ਕਹਿੰਦਾ ਹੁੰਦਾ ਸ਼ੌਂਕ ਨਾਲ ਪੁਰਾਣਾ ਟਰੈਕਟਰ ਰੱਖਿਆ ਹੁੰਦਾ, ਉਹ ਦੇ ਦਿਓ ਜਮਾ ਉਹਨੂੰ ਬਸ ਚਮਕਾ ਕੇ ਦੇ ਦਿਓ।
ਹਾਂਜੀ ਹਾਂਜੀ, ਨਵਾਂ ਬਣਾ ਕੇ ਦੇਵਾਂਗੇ ਜੀ। ਬਾਈ ਭਾਨੇ ਵਾਲਾ ਨਾਟਕ ਨਾ ਤੁਸੀਂ ਜੇ ਪਹਿਲਾਂ ਤੁਹਾਨੂੰ ਵੀਡੀਓ ਦਿਖਾ ਦਈਏ ਤੇ ਹੁਣ ਕੀ ਹੈਗਾ ਉਹ ਤੁਹਾਨੂੰ ਆਪ ਹੀ ਦੇਖ ਕੇ ਪਤਾ ਲੱਗ ਜੂਗਾ ਜੀ।
ਠੀਕ ਹੈ। ਚਲੋ ਬਾਈ ਤੋਂ ਫੋਟੋ ਮੰਗਾਵਾਂਗੇ ਜ਼ਰੂਰ, ਉਹ ਵਿੱਚ ਲਾਵਾਂਗੇ ਵੀ ਜ਼ਰੂਰ ਵੀ ਪਹਿਲਾਂ ਉਹਦੇ ਕੀ ਹਾਲਾਤ ਸੀਗੇ ਤੇ ਹੁਣ ਤਾਂ ਸਾਰਿਆਂ ਨੇ ਦੇਖ ਹੀ ਲਿਆਗਾ ਜੀ।
ਹਾਂਜੀ ਹਾਂਜੀ ਹਾਂਜੀ, ਹਾਂ ਹੁਣ ਤਾਂ ਤੁਸੀਂ ਦੇਖਿਆ ਵੀ ਹੈਗਾ ਜੀ।
ਤੇ ਬਾਈ ਹੁਣ ਕਰੀ ਅੱਠ ਸੌ ਪਚਵੰਜਾ ਲਾਲ ਟਮਾਟਰ ਤੇ ਵੀ ਬਹੁਤ ਲੋਕਾਂ ਨੇ ਕਹਿੰਦੇ ਇਹਦੇ ਫੈਨ ਨੇ।
ਹਾਂਜੀ ਹਾਂਜੀ
ਤੇ ਇਹਦਾ ਪਹਿਲਾਂ ਬੰਪਰ ਹੀ ਦਿਖਾ ਦੇ, ਬੰਪਰ ਤੇ ਬਹੁਤ ਤਕੜਾ ਈਗਲ ਬਣਾਇਆ ਹੈਗਾ ਜੀ।
ਹਾਂਜੀ ਹਾਂਜੀ ਬੰਪਰ ਦੇ ਉੱਤੇ ਬਣਿਆ ਹੋਇਆ ਹੈਗਾ।
ਇਹ ਫਲੈਕਸ ਲਾਈ ਹੈ ਬਾਈ?
ਹਾਂਜੀ ਹਾਂਜੀ, ਫਲੈਕਸ ਲੱਗੀ ਹੈ ਪ੍ਰਿੰਟ ਕਢਾ ਕੇ।
ਠੀਕ ਆ ਬਾਈ ਜੀ। ਤੇ ਹਾਂਜੀ ਬਾਈ, ਇਹਦੇ ਵਿੱਚ ਹੋਰ ਕੀ ਆਪਾਂ ਕੀਤਾ ਵੱਖਰਾ
ਇਹਦੇ ਆਪਾਂ ਨੇ ਪਲੇਟਫਾਰਮ, ਇਹਦਾ ਵੀ ਪਲੇਟਫਾਰਮ ਆ ਗਿਆ ਜੀ, ਫੁੱਲ ਹੈਵੀ ਪਲੇਟਫਾਰਮ ਲਾਉਂਦੇ ਜੀ ਆਪਾਂ, ਐ ਨਹੀਂ ਹਲਕਾ ਹੈਗਾ। ਨਹੀਂ, ਸਾਰੇ ਤਕਰੀਬਨ ਪਲੇਟਫਾਰਮ ਹੋਰ ਵੀ ਬੰਦੇ ਲਾਉਂਦੇ ਨੇ ਜੀ, ਤੁਸੀਂ ਵੀਡੀਓ ਦੇਖੀਆਂ ਹੋਣਗੀਆਂ, ਸਾਰੇ ਪੌੜੀ ਨੂੰ ਸਪੋਰਟ ਲਾਉਂਦੇ ਜੀ, ਆਪਣੇ ਪੌੜੀ ਨੂੰ ਸਪੋਰਟ ਨਹੀਂ ਲੱਗੀਗੀ।
ਜੀ? ਠੀਕ ਹੈ ਜੀ, ਮਤਲਬ ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਭਾਰ ਚੜੀ ਚੱਲੀ।
ਪਲੇਟਫਾਰਮ ਦੀ ਕੋਈ ਲਿਚਕ ਨਹੀਂ ਮਾਰੂਗਾ ਜੀ। ਪਲੇਟਫਾਰਮ ਦੀ ਲੰਬਾਈ ਵੀ ਆਪਣੇ ਹੋਰ ਹੋਰ ਵੀਡੀਓ ਦੇਖਦੇ ਰਹਿੰਦੇ, ਉਹਨਾਂ ਨਾਲੋਂ ਜ਼ਿਆਦਾ ਲੰਬਾਈ ਇੱਥੋਂ ਤੱਕ ਪਲੇਟਫਾਰਮ ਲਾਉਂਦੇ ਨੇ।
ਇੱਥੇ ਤਾਂ ਤੁਸੀਂ ਐ ਲਾ ਲਓ ਵੀ ਚਾਹੇ ਬੰਦੇ ਦੋ ਖੜੇ ਰਹਿਣ।
ਦੋ ਬੰਦੇ ਕਿਵੇਂ ਮਰਜ਼ੀ ਆਰਾਮਦਾਰੀ ਨਾਲ ਬੈਠ ਜਾਣ ਜੀ।
ਹਾਂ, ਗੱਲਾਂ ਬਾਤਾਂ ਸਹੀ ਗੱਲ ਆ।
ਡਾਊਨ ਸੀਲਿੰਗ ਹੋਈ ਹੈ, ਇਹਦੇ ਵੀ ਓਵਲ ਸਪੀਕਰ ਲੱਗੇ ਹੋਏ ਨੇ ਜੀ, ਛਤਰੀ ਨਵੀਂ ਲੱਗੀ ਹੈਗੀ।
ਠੀਕ ਹੈ ਜੀ। ਬਾਬੇ ਭਿੰਡਰਾਂ ਵਾਲੇ ਦੀ ਫੋਟੋ ਲਾਈ ਹੋਈ ਆ, ਰਾਜ ਕਰੇਗਾ ਖਾਲਸਾ, ਤੇ ਇਹ ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ
ਤੇ ਬਹੁਤ ਸੋਹਣਾ ਬਾਈ ਹੋਰਾਂ ਨੇ ਜਿਹੜਾ ਸੈਟਅਪ ਕਰਦੇ ਨੇ ਤੇ ਪ੍ਰੋਪਰ ਤਿਆਰ ਕਰਕੇ ਦਿੰਦੇ ਆ। ਆਹ ਵੀ ਇੱਕ ਚੀਜ਼ ਬਈ ਵੱਖਰੀ ਲੱਗੀ ਹੋਈ ਹੈ ਹਨਾ ਜੀ।
ਹਾਂਜੀ ਹਾਂਜੀ ਹੈਂਡਲ ਲੱਗੇ ਹੋਏ ਨੇਗੇ।
ਜੀ ਤੇ
ਸਟੀਅਰਿੰਗ ਇਹਦਾ ਨਵਾਂ ਲੱਗਿਆ ਜੀ, ਇਹਦੇ ਵੀ ਸੇਮ ਸਟੀਅਰਿੰਗ ਹੀ ਲਾਇਆ ਬਾਈ ਕਹਿੰਦੇ ਸਾਨੂੰ ਤਿੰਨੇ ਟਰੈਕਟਰਾਂ ਦਾ ਸੇਮ ਹੀ ਚਾਹੀਦਾ ਜੀ ਕੰਮ।
ਠੀਕ ਹੈ ਜੀ। ਇਹ ਅੱਠ ਸੌ ਪਚਵੰਜਾ ਲਾਈਟਾਂ ਵੀ ਆਪਾਂ ਕੀਤੀਆਂ ਨੇ ਫਿਰ ਚੇਂਜ।
ਹਾਂਜੀ ਹਾਂਜੀ, ਲਾਈਟਾਂ ਚੇਂਜ ਕਰੀਆਂ ਜੀ, ਹੈੱਡ ਲਾਈਟਾਂ।
ਠੀਕ ਹੈ ਜੀ, ਬੌਸ ਲਿਖਿਆ ਹੈ ਵਿੱਚ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਤੇ ਲਓ ਵੀ ਮਿੱਤਰੋ, ਰਿਪੋਰਟ ਤੁਸੀਂ ਦੱਸਣੀ ਕਮੈਂਟ ਕਰਕੇ ਬਾਈ ਦਾ ਕੰਮ ਕਿਵੇਂ ਲੱਗਿਆ। ਇੱਕ ਚੀਜ਼ ਬਾਈ ਦੀ ਹੋਰ ਖਾਸ ਹੈ ਵੀ ਬਾਈ ਦਾ ਨਾ Instagram ਜ਼ਰੂਰ ਫੋਲੋ ਕਰ ਲਿਓ, ਕਿਉਂਕਿ ਬਾਈ ਹੋਰੀ ਡੇਲੀ ਡੇਲੀ ਜੋ ਵੀ ਨਵਾਂ ਕੰਮ ਕਰਦੇ ਨੇ ਉਹ ਤੇ ਵੀਡੀਓ ਪਾਉਂਦੇ ਰਹਿੰਦੇ ਨੇ, ਤਾਂ ਜੋ ਤੁਸੀਂ ਕੋਈ ਨਵੀਂ ਚੀਜ਼ ਕਰਾਉਣੀ ਹੈ ਤੁਹਾਨੂੰ ਪਤਾ ਲੱਗ ਸਕੇ, ਕਿਉਂਕਿ ਸਮੇਂ-ਸਮੇਂ ਤੇ ਨਵੀਆਂ ਚੀਜ਼ਾਂ ਮੋਡੀਫਾਈ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ ਜੀ।
ਹਾਂਜੀ ਹਾਂਜੀ ਟਾਈਮ ਟਾਈਮ ਦੇ ਨਾਲ ਚੇਂਜ ਹੋਈ ਜਾਂਦੇ ਜੀ ਬਸ।
ਤੇ ਬਾਈ ਇਸ ਤੋਂ ਅੱਗੇ ਗੱਲ ਕਰੀਏ, ਇਹਦੀਆਂ ਲਾਈਟਾਂ ਦੀ ਕਰੀਏ ਪਹਿਲਾਂ ਹਨਾ ਬਾਈ ਜੀ।
ਇਹ ਇਹਦੇ ਵੀ ਲਾਈਟਾਂ ਲੱਗੀਆਂ ਜੀ, ਥੱਲੇ ਹਾਰਨ ਲਾਏ ਆਪਣੇ, ਬੰਪਰ ਲਾਇਆ ਹੈਗਾ। ਵੈਸੇ ਇਹ ਪਲੇਟਫਾਰਮ ਲੱਗਣ ਵਾਸਤੇ ਆਇਆ ਹੋਇਆ ਜੀ ਆਪਣੇ ਕੋਲ, ਇਹਦੇ ਪਲੇਟਫਾਰਮ ਲਾਉਣਾ ਹੈਗਾ ਹੁਣ।
ਠੀਕ ਹੈ ਜੀ, ਠੀਕ ਹੈ, ਇਹਦਾ ਹਜੇ ਕੰਮ ਰਹਿੰਦਾ ਹੈਗਾ,
ਹਾਂਜੀ, ਇਹਦਾ ਕੰਮ ਰਹਿੰਦਾ, ਇਹਦੇ ਪਲੇਟਫਾਰਮ ਲਾ ਕੇ ਆਪਾਂ ਇਹਨੂੰ ਤਿਆਰ ਕਰਨਾ ਹੈਗਾ, ਉਦੋਂ ਬਾਅਦ ਤੁਹਾਨੂੰ ਇਹਦੀ ਵੀਡੀਓ ਪਾਵਾਂਗੇ ਜੀ।
ਪਰ ਇਹਦਾ ਵੀ ਇੱਕ ਬੈਨੀਫਿਟ ਕੀ ਹੈ ਨਾ ਬਾਈ, ਹੁਣ ਇੱਧਰ ਦੇਖ ਲਓ ਦੋਸਤੋ, ਪਲੇਟਫਾਰਮ ਕੀ ਹੈਗਾ, ਬਿਲਕੁਲ ਛੋਟਾ, ਮਤਲਬ ਇੱਕ ਬੰਦੇ ਦਾ ਪੈਰ ਉਹ ਵੀ ਫਸਦਾ, ਜੇ ਇੱਕ ਬੰਦਾ ਡਰਾਈਵਰ ਬੈਠਾ ਹੈਗਾ ਮੇਰੇ ਵਰਗਾ ਭਾਰਾ ਬੰਦਾ, ਦੂਜੇ ਨੂੰ ਚੜ੍ਹਨਾ ਔਖਾ ਹੈਗਾ।
ਛੋਟਾ ਤੇ ਸਿੰਗਲ ਪੌੜੇ। ਹਾਂਜੀ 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 ਇਹ ਗੱਲ ਹੈਗੀ ਜੀ।
ਤੇ ਇੱਧਰ ਦੇਖੋ ਤੁਸੀਂ ਨਾਲ ਪਲੇਟਫਾਰਮ ਅੱਠ ਸੌ ਪਚਵੰਜਾ ਦਾ, ਮੈਂ ਕਹਿੰਦਾ ਤੇ ਚਾਰ ਬੰਦੇ ਖੜਾ ਹੀ ਰੱਖੋ ਚਾਹੇ।
ਹਾਂਜੀ ਹਾਂਜੀ ਪ੍ਰੋਪਰ ਸਾਰਾ ਉੱਪਰੋਂ ਫਲੈਟ ਬਣ ਜਾਂਦਾ ਜੀ, ਇੱਕ ਸਾਰ ਬਣ ਜਾਂਦਾ। ਹਾਂਜੀ ਹਾਂਜੀ
ਤੇ ਬਈ ਹੋਰ ਵੀ ਜਿਹੜੇ ਜਿਵੇਂ ਖਾਸ, ਜਿਵੇਂ ਆਪਾਂ ਗੱਲ ਕਰੀਏ ਜੌਂਡੀਅਰ ਵਗੈਰਾ ਜਾਂ ਹੋਰ ਟਰੈਕਟਰ, ਸਾਰੇ ਤਰ੍ਹਾਂ ਦੇ ਆਪਾਂ ਕਰੇ ਹੋਣਗੇ ਪਹਿਲਾਂ।
ਜੌਂਡੀਅਰ A to Z tractor ਕਰਦੇ ਹਾਂ, ਕੋਈ ਮਰਜ਼ੀ ਟਰੈਕਟਰ ਹੋਵੇ, ਪੁਰਾਣਾ ਹੋਵੇ, ਨਵਾਂ ਹੋਵੇ, ਐ ਮੰਨ ਕੇ ਚੌਵੀ ਚੌਵੀ ਮਾਡਲ, ਬਾਈ ਤੇਈ ਮਾਡਲ, ਸਾਰੇ ਟਰੈਕਟਰ ਤਕਰੀਬਨ ਆਪਾਂ ਤਿਆਰ ਕਰਦੇ ਰਹਿੰਦੇ ਹਾਂ, ਆਉਂਦੇ ਵੀ ਰਹਿੰਦੇ ਨੇਗੇ। ਇੱਕ ਮੇਰੇ ਮਿੱਤਰ ਦਾ ਜੀ ਆਪਾਂ ਜੌਂਡੀਅਰ ਤਿਆਰ ਕਰਿਆ, ਉਹਨੇ ਆਪਦੇ ਲਾਣੇਦਾਰ ਦੀ ਫੋਟੋ ਕਰਾਈ ਹੈ, ਸੀ ਆਰ ਡੀ ਟਰੈਕਟਰ ਹੈ, ਨਵਾਂ ਹੀ ਹੈ, ਚੌਵੀ ਮਾਡਲ।
ਠੀਕ ਹੈ ਜੀ,
ਉਹ ਕਹਿੰਦੇ ਸਾਈਡਾਂ ਤੋਂ ਕਵਰ ਕਰਨਾ ਵੀ ਛੇੜਛਾੜ ਕਰਦੇ ਰਹਿੰਦਾ, ਨਹੀਂ ਕੋਈ ਜਿਵੇਂ ਹੁਣ ਖੜਾ ਹੁੰਦਾ ਦੂਰਦਾਰ ਕਿਵੇਂ ਸ਼ਹਿਰ ਦੇ ਵਿੱਚ ਲਾ ਲਈਏ ਤਾਂ ਉਹਨੇ ਆਪਦੇ ਲਾਣੇਦਾਰ ਦੀ ਫੋਟੋ ਕਰਵਾਈ ਹੈ ਜੀ, ਸਾਈਡ ਤੇ ਕਢਵਾ ਕੇ ਆਪਾਂ C N C cutting C N C cutting ਇੱਥੋਂ ਕਵਰ ਕਰਾ ਕੇ ਉਹਦੇ ਸੀ ਐਨ ਸੀ ਕਟਿੰਗ ਕਰਾ ਕੇ ਲਾ ਕੇ ਦਿੱਤੀ ਹੈ ਜੀ, ਵਿੱਚ ਲੜੀਆਂ ਵਗੈਰਾ ਲਾ ਕੇ ਜਗਦੀ ਕਰੀਏ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਇੱਧਰਲੀ ਸਾਈਡ ਲਵਾਈ ਇੱਥੋਂ। ਠੀਕ ਹੈ ਜੀ। ਚਲੋ ਉਹਦੇ ਵੀ ਸ਼ਾਰਟ ਜ਼ਰੂਰ ਦਵਾਇਓ ਸਾਨੂੰ, ਉਹ ਵੀ ਵਿੱਚ ਲਾਵਾਂਗੇ ਕਿਉਂਕਿ
ਉਹਦਾ ਸਲੈਂਸਰ ਵੀ ਜਿਵੇਂ ਐਸ਼ਰ ਟਰੈਕਟਰ ਦੇ ਥੱਲੇ ਆਉਂਦਾ ਜੀ, ਐਂ ਥੱਲੇ ਕੱਢ ਕੇ ਦਿੱਤਾ ਜੀ ਜੌਂਡੀਅਰ ਦਾ।
ਅੱਛਾ ਜੌਂਡੀਅਰ ਦਾ ਵੀ ਠੀਕ ਹੈ, ਉੱਪਰ ਹੈ ਨਹੀਂਗਾ।
ਹਾਂਜੀ, ਖਾਸ ਕਰੀ। ਹਾਂਜੀ, ਉੱਪਰ ਸਲੈਂਸਰ ਨਹੀਂ, ਉਹਦੇ ਨੀਚੇ ਕੱਢਿਆ ਹੋਇਆ ਜੀ ਥੱਲੇ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਜੇ ਕਿਸੇ ਮਿੱਤਰ ਨੇ ਟਰੈਕਟਰ ਦਾ ਕੰਮ ਕਰਾਉਣਾ ਗਾ ਤੇ ਟਰੈਕਟਰ ਤਾਂ ਇੱਥੇ ਹੀ ਛੱਡ ਕੇ ਜਾਣਾ ਪਊਗਾ?
ਟਰੈਕਟਰ ਛੱਡ ਕੇ ਜਾਣਾ ਪੈਂਦਾ ਜੀ, ਫਿਰ ਉਹਨੂੰ ਟਾਈਮ ਦਿੱਤਾ ਜਾਂਦਾ।
ਜੀ।
ਪਹਿਲਾਂ ਬੁਕਿੰਗ ਚੱਲ ਰਹੀ ਹੈ ਜੀ, ਵੈਸੇ ਬੁਕਿੰਗ ਦੇ ਹਿਸਾਬ ਨਾਲ ਟਰੈਕਟਰ ਬੁਲਾਉਣਾ, ਐ ਨਹੀਂ ਹੈਗਾ ਜੀ ਆਪਾਂ ਪਹਿਲਾਂ ਹੀ ਬੁਲਾ ਕੇ ਰੱਖ ਲਈਏ ਤੇ ਕੰਮ ਬਾਅਦ ਚ ਸਟਾਰਟ ਕਰੀਏ। ਬੁਕਿੰਗ ਦੇ ਹਿਸਾਬ ਨਾਲ ਜਦੋਂ ਟਾਈਮ ਮਿਲੂਗਾ ਅਗਲੇ ਨੂੰ, ਉਹਨਾਂ ਟਾਈਮ ਦਿੱਤਾ ਜਾਂਦਾ ਜੀ ਬੁਕਿੰਗ ਕਰਾ ਕੇ, ਫਿਰ ਉਹਦੇ ਹਿਸਾਬ ਨਾਲ ਟਰੈਕਟਰ ਨੂੰ ਬੁਲਾਉਂਦੇ ਹੈਗੇ ਜੀ।
ਠੀਕ ਹੈ ਬਾਈ ਜੀ। ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਅੱਜ ਬਾਈ ਹੋਰਾਂ ਨੂੰ ਫਿਰ ਇਹ ਤਿੰਨੇ ਟਰੈਕਟਰ ਡਿਲੀਵਰ ਕਰਨੇ ਨੇ, ਦੇਣੇ ਆ?
ਅੱਜ ਤਿੰਨੇ ਟਰੈਕਟਰ ਤਿਆਰ ਹੋ ਗਏ ਬਿਲਕੁਲ ਓਕੇ। ਬਾਈ ਅੰਮ੍ਰਿਤਸਰ ਤੋਂ ਆਏ ਨੇ, ਅੰਮ੍ਰਿਤਸਰ ਤੋਂ ਗਾਹਾਂ ਅਟਾਰੀ ਬਾਰਡਰ ਦੇ ਨੇੜੇ ਦੱਸਦੇ ਨੇ ਬਾਈ ਆਏ ਨੇ। ਅੱਜ ਉਹਨਾਂ ਨੂੰ ਨਾਲੇ ਮਿਲਾਉਂਦੇ ਤੇ ਨਾਲੇ ਤੁਸੀਂ ਦੱਸੋ ਚੈੱਕ ਕਰਕੇ ਵੀ ਆਪਣੇ ਕੰਮ ਕਾਰ ਕਿਵੇਂ ਲੱਗਦਾ ਜੀ।
ਠੀਕ ਹੈ ਜੀ। ਜੀ। ਲਓ ਵੀ ਦੋਸਤੋ, ਹੁਣ ਆਪਾਂ ਤਾਂ ਦੇਖ ਲਿਆ, ਤੁਸੀਂ ਵੀ ਦੇਖ ਲਿਆ। ਹੁਣ ਬਾਈ ਹੋਰੀ ਜਿਹੜੇ ਆਏ ਅਟਾਰੀ ਤੋਂ, ਇਹਨਾਂ ਤੋਂ ਆਪਾਂ ਰਿਵਿਊ ਜ਼ਰੂਰ ਲਵਾਂਗੇ ਵੀ ਬਾਈ ਹੋਰਾਂ ਨੂੰ ਕਿਵੇਂ ਬਾਈ ਦਾ ਕੰਮ ਪਤਾ ਲੱਗਿਆ ਵੀ ਇੱਥੋਂ ਟਰੈਕਟਰਾਂ ਦਾ ਕੰਮ ਕਰਾਉਣਾ, ਕਿਉਂਕਿ ਐਡੀ ਦੂਰੋਂ ਮਾਨਸਾ ਆਏ ਨੇ, ਤੇ ਬਾਈ ਦਾ ਫਿਰ ਕੰਮ ਕਿਵੇਂ ਲੱਗਿਆ, ਉਹ ਆਪਾਂ ਵਾਰੀ ਵਾਰੀ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਈਏ ਆਪਾਂ।
ਮੇਰਾ ਨਾਮ ਹੈਗਾ ਸੁਖਲਾਲ ਸਿੰਘ ਜੀ।
ਜੀ।
ਮੈਂ ਨਾਲਾ ਸਾਈਡ ਪਿੰਡ ਭਿੰਡੀ ਦਾ ਰਹਿਣ ਵਾਲਾ ਜੀ।
ਜੀ।
ਹਾਂਜੀ, ਬਾਈ ਉਹਨਾਂ ਦਾ ਆਪਾਂ ਇਹਨਾਂ ਨੇ ਟਰੈਕਟਰ ਦਿੱਤਾ ਭਾਨੇ ਸਿੱਧੂ ਨੂੰ।
ਜੀ ਬਾਈ।
ਉਹ ਆਪਣਾ ਹੈਗਾ ਫਰੈਂਡ ਸਰਕਲ ਵਿੱਚ।
ਜੀ ਬਾਈ।
ਉਹਨਾਂ ਨੂੰ ਟਰੈਕਟਰ ਨਾਲ ਨਾਟਕ ਤਿਆਰ ਕਰਕੇ ਦਿੱਤਾ ਸੀ, ਜਿਹਦਾ ਸਾਨੂੰ ਕੰਮ ਬਹੁਤ ਵਧੀਆ ਜੈਨੂਅਨ ਲੱਗਾ ਕੰਮ।
ਠੀਕ ਹੈ ਜੀ। ਜੀ।
ਉਹ ਤੋਂ ਫਿਰ ਬਾਈ ਨੇ ਕਨੈਕਟ ਕੀਤਾ ਅਤੇ ਫਿਰ ਆਪਣੇ ਟਰੈਕਟਰ ਅਸੀਂ ਤਿੰਨ ਟਰੈਕਟਰ ਭੇਜੇ ਸੀ ਇਕੱਠੇ, ਅਤੇ ਉਹ ਫਿਰ ਬਾਈ ਨੇ ਬਹੁਤ ਵਧੀਆ ਕੰਮ ਕੀਤਾ।
ਜੀ। ਜੀ।
ਸਾਡਾ ਟਰੈਕਟਰ ਹੁਣ ਤਿਆਰ ਖੜ੍ਹੇ ਨੇ ਇੱਥੇ।
ਤੇ ਬਾਈ ਜਿਵੇਂ ਸੋਚਿਆ ਸੀ ਵੀ ਆਪਾਂ ਆਹ ਚੀਜ਼ਾਂ, ਜਿਵੇਂ ਤੁਸੀਂ ਬਾਈ ਦੱਸਦਾ ਸੀਗਾ ਸਮੇਂ ਸਮੇਂ ਤੇ ਤੁਸੀਂ ਦੱਸਦੇ ਰਹੇ ਵੀ ਆਹ ਚੀਜ਼ ਮੋਡੀਫਾਈ ਕਰ ਦਿਓ ਉਸ।
ਉਹ ਤੋਂ ਵੱਧ ਮਿਲਿਆ ਸਾਨੂੰ, ਜੋ ਅਸੀਂ ਸੋਚਿਆ ਸੀ ਸਾਨੂੰ ਉਹ ਤੋਂ ਵੱਧ modification ਮਿਲੀ ਆ।
ਠੀਕ ਹੈ
ਜਿਹੜੀ ਚੀਜ਼ ਵੀ ਸਾਨੂੰ ਇਹਨਾਂ ਨੂੰ ਨੈੱਟ ਤੋਂ ਸਰਚ ਕਰਕੇ ਆਪਾਂ ਕੱਢ ਕੇ ਦੇ ਦਿੰਦੇ ਸੀ, ਉਹ ਚੀਜ਼ ਜਮਾਂ ਉੱਦਾਂ ਦੀ ਫਿੱਟ ਕਰਕੇ ਦੇ ਦਿੰਦੇ ਸੀ।
ਜੀ। ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਜੀ ਤੁਸੀਂ ਕੀ ਕਹਿਣਾ ਚਾਹੋਗੇ, ਕਿਹੜਾ ਪਿੰਡ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ ਤਾਂ ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਭੀਲਵਾਲ ਕੱਚਾ ਮੇਰਾ ਪਿੰਡ ਆ, ਸਰਪੰਚ ਆ ਉੱਥੋਂ ਦਾ ਮੈਂ ਜੀ।
ਸਤਿ ਸ਼੍ਰੀ ਅਕਾਲ ਜੀ। ਜੀ। ਜੀ।
ਮੈਂ ਵੀ Instagram ਤੇ ਬਾਈ ਹੁਣਾਂ ਦੀਆਂ ਵੀਡੀਓ ਮੈਂ ਦੇਖਦਾ ਰਹਿੰਦਾ ਸੀ ਤੇ ਉਹ ਤੋਂ ਮੈਨੂੰ ਵਧੀਆ ਲੱਗਾ।
ਠੀਕ ਹੈ ਬਾਈ ਜੀ।
ਤੇ ਫਿਰ ਟਰੈਕਟਰ ਜਿਹੜਾ ਇਹ ਫਿਰ ਇਹਨਾਂ ਨੇ ਤਿਆਰ ਕੀਤਾ ਹੈ, ਸਾਨੂੰ ਬਹੁਤ ਵਧੀਆ, ਬਹੁਤ ਮਾਣ ਵਾਲੀ ਗੱਲ ਆ ਵੀ ਇਹਨਾਂ ਬਹੁਤ ਹੀ ਤਰੀਕੇ ਦੇ ਨਾਲ ਆਪਣੇ ਨਾਲ ਵਧੀਆ ਕੰਮ ਕੀਤਾ।
ਜੀ। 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 ਠੀਕ ਹੈ ਬਾਈ ਜੀ। ਜੀ।
ਹਾਂਜੀ।
ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਲੱਗਾ ਜੀ ਟਰੈਕਟਰ ਵੱਲ ਵੇਖ ਕੇ।
ਜੀ।
ਜੋ ਵੀ ਜਿੱਦਾਂ ਵੀ ਕੀਤਾ, ਬਹੁਤ ਸੋਹਣਾ ਬਣਾਇਆ ਗਿਆ, ਜੋ ਵੀ ਤਿਆਰ ਕੀਤਾ ਗਿਆ, ਬਹੁਤ ਸੋਹਣਾ ਜੀ।
ਜੀ।
ਹਾਂਜੀ।
ਤੇ ਬਾਈ ਜੀ ਬਹੁਤ ਬਹੁਤ ਧੰਨਵਾਦ। ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਜਗਰੂਪ ਸਿੰਘ, ਪਿੰਡ ਪੰਜਵੜ।
ਸਤਿ ਸ਼੍ਰੀ ਅਕਾਲ ਬਾਈ ਜੀ। ਜੀ। ਜੀ।
ਅਤੇ ਵੀਰ ਦਾ ਬਹੁਤ ਵਧੀਆ ਕੰਮ ਆ।
ਜੀ।
ਵੀਰ ਨੂੰ ਜਿੱਦਾਂ ਜਿੱਦਾਂ ਕਿਹਾ ਵਾ, ਉਹ ਤੋਂ ਵੀ ਵਧੀਆ ਮਤਲਬ ਕੰਮ ਕਰਕੇ ਦਿੱਤਾ ਆਪਾਂ ਨੂੰ ਉਹਨਾਂ।
ਠੀਕ ਹੈ ਜੀ।
ਅਤੇ ਬਾਈ ਨੂੰ ਜਿੱਦਾਂ ਬਾਕੀ ਅੱਕ ਦਾ ਵੀ ਨਹੀਂ ਵੀਰ, ਜਿੱਦਾਂ ਵੀ ਅਤੇ ਵਧੀਆ ਕੰਮ ਕਰਕੇ ਦਿੱਤਾ, ਤਸੱ ਤਸੱਲੀ ਬਖਸ਼ ਜਿੱਦਾਂ।
ਜੀ। ਠੀਕ ਹੈ ਬਾਈ ਜੀ।
ਹਾਂਜੀ।
ਤੇ ਲਓ ਵੀ ਦੋਸਤੋ, ਅੱਗੇ ਇੱਕ ਰਿਵਿਊ ਵੀ ਕਹਿੰਦੇ ਜ਼ਰੂਰੀ ਹੁੰਦਾ ਗਾ ਕੋਈ ਵੀ ਕੰਮ। ਚੱਲ ਵੀਡੀਓ ਪਾਉਣੇ ਤਾਂ ਸਾਡਾ ਬਾਈ ਮਿੱਤਰ ਆ ਸਾਡੇ ਪਿੰਡਾਂ ਦਾ ਗਾ, ਤੇ ਪਰ ਬਾਈ ਹੋਰੀ ਅੰਮ੍ਰਿਤਸਰ ਤੋਂ ਆਏ ਆ ਤੇ ਇਹਨਾਂ ਦੇ ਟਰੈਕਟਰ ਤੁਹਾਡੇ ਸਾਹਮਣੇ ਖੜੇ ਆ ਤਿਆਰ, ਤੇ ਤੁਸੀਂ ਆਪ ਦੇਖ ਸਕਦੇ ਹੋ। ਤੇ ਦੂਜੀ ਗੱਲ, ਜੇ ਤੁਸੀਂ ਵੀ ਆਪਣੇ ਟਰੈਕਟਰ ਨੂੰ ਕਹਿੰਦੇ ਸੋਹਣਾ ਬਣਾਉਣਾ ਚਾਹੁੰਦੇ, ਮੋਡੀਫਾਈ ਕਰਨਾ ਚਾਹੁੰਦੇ ਹੋ, ਤਾਂ ਬਾਈ ਦਾ ਆਪਾਂ ਨੰਬਰ ਵੀ ਸਕਰੀਨ ਤੇ ਦਿੱਤਾ ਤੇ Instagram ਜਿਹੜੀ ਜ਼ਰੂਰ ਫੋਲੋ ਕਰ ਲਿਓ, ਕਿਉਂਕਿ ਉਹ ਤੇ ਨਵੇਂ ਨਵੇਂ ਟਰੈਕਟਰ ਤੁਹਾਨੂੰ ਮਿਲਦੇ ਰਹਿਣੇ ਡੇਲੀ। ਕੀ ਕੀ ਅੱਜ ਦੇ ਟਾਈਮ 'ਚ ਟਰੈਕਟਰ ਤੇ ਨਵੀਂ ਕੋਈ modification ਆ ਰਹੀ ਆ, ਉਹ ਬਾਈ ਹੋਰੀ ਡੇਲੀ ਅਪਡੇਟ ਕਰਦੇ ਰਹਿੰਦੇ ਨੇ, ਕਿਉਂਕਿ ਆਪਾਂ ਵੀ ਕਈ ਵਾਰ ਰੈਗੂਲਰ ਵੀਡੀਓ ਨਹੀਂ ਪਾ ਸਕਦੇ, ਪਰ ਬਾਈ ਹੋਰਾਂ ਦਾ ਕੰਮ ਆ, ਜਿੰਨੇ ਵੀ ਟਰੈਕਟਰ ਬਾਈ ਹੋਰਾਂ ਕੋਲ ਦਸ ਪੰਦਰਾਂ ਦਿਨਾਂ ਮਗਰ ਜਾਂਦੇ ਨੇ ਤਿਆਰ ਹੋ ਕੇ, ਉਹਦੀ ਵੀਡੀਓ ਅਪਲੋਡ ਹੁੰਦੀ ਰਹਿੰਦੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜੇ ਵੀ ਮਿੱਤਰ ਟਰੈਕਟਰ ਨੂੰ ਪਿਆਰ ਕਰਦੇ ਆ ਤਾਂ ਵੀਡੀਓ ਤੇ ਕਮੈਂਟ ਕਰਕੇ ਬਾਈ ਦਾ ਕੰਮ ਜ਼ਰੂਰ ਦੱਸਿਓ। ਧੰਨਵਾਦ ਜੀ।